ਇਹਦਾ ਸਭ ਤੋਂ ਵੱਡਾ ਕੰਮ ਆ ਇਹ। ਲਾ ਤੀ ਬਈ JCB ਫੇਰ। ਇਹ ਨਾ ਇਰਾਦਾ ਸੀਗਾ ਵੀ ਕਹੀਆਂ ਨਾਲ ਪੱਟ ਦਾਂਗੇ, ਪਰ ਕਹੀਆਂ ਨਾਲ ਪੱਟਿਆ ਨਹੀਂ ਜਾਣਾ, ਇਹ ਤਣੇ ਬਾਹਲੇ ਸੀ ਇਹਦੇ 'ਚ। ਇਹਨਾਂ ਦਾ ਘਰ ਢਹਿ ਗਿਆ ਵਿਚਾਰਿਆਂ ਦਾ। ਓਏ। ਚੱਲ ਕੋਈ ਨਹੀਂ ਮੁੰਨਾ ਬਾਈ, ਕਿਤੇ ਹੋਰ ਬਣਾ ਲਈਂ ਟਿਕਾਣਾ। ਹੈ ਜੇ ਕਾਹਤੋਂ ਕਰਦਾ, ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ। ਉਧਰ ਲੁਕ ਜਾ ਜਾ ਕੇ। ਵਾਕਈ ਬਈ ਤਣੇ ਬਾਹਲੇ ਮੋਟੇ ਸੀ, ਸਾਡਾ ਇਰਾਦਾ ਸੀਗਾ ਵੀ ਕਹੀਆਂ ਨਾਲ ਉਹ ਕਰ ਦਾਂਗੇ, ਪਰ ਉਵੇਂ ਲੋਟ ਨਹੀਂ ਆਉਣਾ ਸੀ ਬਾਈ। ਇਹ ਮਸੇਰਾਂ ਦੀ ਆਪਾਂ ਵੀਡੀਓ ਪਾਈ ਸੀ ਤੇ ਵੀ ਇਹਨਾਂ ਨੂੰ ਕੰਮ ਦਾ ਉਹ ਹੋ ਜੇ, ਤੇ ਵਿਚਾਰਿਆਂ ਦੀ JCB ਖਰਾਬ ਹੋ ਗਈ ਸੀ, 40-50 ਹਜ਼ਾਰ ਰੁਪਈਆ ਦੇ ਲੱਗ ਗਿਆ, ਪਰ ਕੰਮ ਸਹੀ ਆ, ਸਹੀ ਲੋਕਾਂ ਨੇ ਰਿਸਪੌਂਸ ਦਿੱਤਾ। ਮਤਲਬ 10-20% ਕਹਿੰਦੇ ਫਰਕ ਪਿਆ ਲੋਕਾਂ ਦੇ, ਬਾਹਰਲੇ ਪਿੰਡਾਂ 'ਚ ਫੋਨ ਆਏ ਆ ਬਾਈਆਂ ਦੇ ਤੇ ਕਰਕੇ ਵੀ ਆਏ ਆ, ਪਰ ਉਹ 2-3 ਦਿਨ ਇਹਨਾਂ ਦਾ ਕੋਈ ਗੇਅਰਿੰਗ ਗੂਰਿੰਗ ਦਾ ਹੋ ਗਿਆ ਸੀਗਾ। ਤੇ ਗਰੀਬ ਬੰਦੇ ਯਾਰ, ਜੇ ਕੋਈ ਵਿਚਾਰਿਆਂ ਦੀ ਹੈਲਪ ਵੀ ਕਰਦੇ ਕੋਈ ਥੋੜ੍ਹੀ ਬਹੁਤੀ ਬਾਹਰੋਂ ਕੋਈ ਅੰਦਰੋਂ ਭੈਣ ਭਰਾ, ਤੇ ਉਹ ਵੀ ਯਾਰ ਕਰ ਦਿਓ ਜੇ ਯਾਰ, ਕੋਈ ਫਰਕ ਨਹੀਂ ਪੈਂਦਾ, ਦਸਵੰਧ ਤਾਂ ਕੱਢਦੇ ਹੀ ਕੱਢਦੇ ਆ। ਹੁਣ ਇਹਨਾਂ ਕੋਲੇ JCB ਆ, ਵਿਚਾਰੇ ਕੰਮ ਤਾਂ ਕਰਦੇ ਆ ਪੂਰੀ ਲਗਨ ਨਾਲ, ਮਿਹਨਤ ਨਾਲ, ਦਿਨ ਪੋ ਰਾਤ ਕਰਦੇ ਆ, ਪਰ ਸੰਦਾ ਪੁਰਾਣਾ ਜਦੋਂ ਖੜ੍ਹ ਜਾਂਦੀ ਆ, ਉਹ ਜਿਹੜਾ ਕਮਾਇਆ ਹੁੰਦਾ ਵਿਚਾਰਿਆਂ ਦਾ ਉੱਤੇ ਲੱਗ ਜਾਂਦਾ, ਕਿਸ਼ਤ ਕੁਸ਼ਤ ਵੀ ਇਹਨਾਂ ਨੇ ਭਰਨੀ ਹੁੰਦੀ ਆ। ਹੋਰਾਂ ਵੀ ਲੋਕਾਂ ਨੂੰ ਇੰਨੀ ਇੰਨੀ ਢੂਈ ਮਰਾਈ ਜਾਂਦੇ, ਪੈਸੇ ਖਾ ਜਾਂਦੇ ਐਵੇਂ ਕੋਈ ਧਰਮ ਦੇ ਨਾਂ ਤੇ ਕੋਈ ਕਿਵੇਂ। ਇਹੋ ਜਿਹੇ ਬੰਦਿਆਂ ਦੀ ਹੈਲਪ ਕਰ ਦਿਓ ਯਾਰ। ਸਾਰੇ ਭਰਾ ਜਿਹੜੇ ਕੋਈ ਹੈਗੇ ਆ ਨਾ ਦਾਨੀ ਸੱਜਣ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ ਜੇ। ਤੇ ਵਿਚਾਰਿਆਂ ਨੇ ਪੁਰਾਣੀ ਲਈ ਸੀ, ਥੋੜ੍ਹੀ ਜਿਹੀ ਜ਼ਿਆਦਾ ਹੀ ਪੁਰਾਣੀ ਆ, ਫਿਰ ਵੀ ਇਹਨਾਂ ਨੇ ਵਿਚਾਰਿਆਂ ਨੇ ਮਿਸਤਰੀਆਂ ਮੁਸਤਰੀਆਂ ਕੋਲੋਂ ਲਾ ਕੇ ਰਿਪੇਅਰ ਕਰੇ। ਹੁਣ ਉੱਧਰੋਂ ਉਦੋਂ ਕਿਸ਼ਤ ਆ ਜਾਂਦੀ ਆ, ਉੱਧਰੋਂ ਇਹਦਾ ਕੋਈ ਨਾ ਕੋਈ ਖਰਾਬ ਹੋ ਜਾਂਦਾ ਵਿਚਾਰੀ ਦਾ। ਹੁਣ ਇਹਦੇ ਅਸੀਂ ਬੈਟਰੀਆਂ ਧਰਾਉਣੀਆਂ ਸੀ, ਸਕੂਟਰੀ ਰੱਖਦੇ ਆ ਨਾਲ, ਤੇ ਉਹ ਵੀ ਇਹਦਾ ਗੇਅਰ ਗੂਰ ਦਾ ਹੋ ਗਿਆ ਕੰਮ, ਉਹਦੇ ਕਰਕੇ ਫਿਰ ਉਹ ਸਕੂਟਰੀ ਦੀਆਂ ਬੈਟਰੀਆਂ ਵਿਚਾਰੇ ਦੀਆਂ ਰਹਿ ਗਈਆਂ। ਹੁਣ ਇਸੇ ਤੇ ਹੀ ਦੋਵੇਂ ਭਰਾ ਆਉਂਦੇ ਆ, ਜਦੋਂ ਕਿਤੇ ਕੰਮ ਕੁੰਮ ਵੇਖਣ ਜਾਣਾ ਆਸੇ ਪਾਸੇ, ਉਦੋਂ ਫਿਰ ਵਿਚਾਰੇ ਸਾਈਕਲ ਤੇ ਜਾਂਦੇ ਜਾਂ ਉਸੇ ਸਕੂਟਰੀ ਨਾਲ ਹੀ ਜਾਂਦੇ ਆ, ਕਿਉਂਕਿ ਉਹ ਬੈਟਰੀ ਥੋੜ੍ਹੀ ਕੱਢਦੀ ਆ, ਡੰਗਾ ਲਾਹੁੰਦੇ ਆ ਵਿਚਾਰੇ। ਕੋਈ ਹੋਵੇ ਭਰਾ ਮਦਦ ਕਰਨ ਵਾਲਾ ਤਾਂ ਇਹਨਾਂ ਦੀ ਜ਼ਰੂਰ ਮਦਦ ਕਰ ਦਿਓ ਜੀ। ਕੋਈ ਫਰਕ ਨਹੀਂ ਪੈਂਦਾ ਗਾ ਤੱਤੀ ਠੰਡੀ ਦਾ, ਪਰ ਇਹਨਾਂ ਵਿਚਾਰਿਆਂ ਨੂੰ ਨਾ ਸਹਾਰਾ ਲੱਗ ਜੂਗਾ।
ਕੋਈ ਚੱਕਰ ਨਹੀਂ ਯਾਰ, ਜੇ ਸੋਚੀਏ ਨਾ ਵੀ ਜ਼ਿਮੀਂਦਾਰ ਭਰਾ ਉੱਤੇ ਉੱਠਣ ਥੋੜ੍ਹੇ ਜਿਹੜੇ ਮਿਹਨਤੀ ਆ। ਇਹ ਵਿਚਾਰੇ ਉਹਦੇ ਵਾਂਗੂ ਇਹ ਤਾਂ ਕਰਦੇ ਨਹੀਂ, ਸਾਡੀ ਦਾਲ ਡੁੱਲ ਗਈ, ਅਸੀਂ ਗਰੀਬ ਆ, ਅਸੀਂ ਫਲਾਨਾ, ਇਹਨਾਂ ਨੂੰ ਇੰਨਾ ਹੈ ਨਹੀਂ ਵਿਚਾਰਿਆਂ ਨੂੰ, ਤੇ ਪਰ ਮਿਹਨਤੀ ਆ। ਕਰ ਦਿਓ ਭਰਾ ਇਹਨਾਂ ਦੀ ਮਦਦ ਯਾਰ, ਇਹਨਾਂ ਦਾ ਕੰਟੈਕਟ ਕਨੂਕਟ ਮੈਂ ਦੇ ਦੂੰਗਾ ਸਾਰਾ, ਕੋਈ ਚੱਕਰ ਵਾਲੀ ਗੱਲ ਨਹੀਂ।